ਨੇ ਦੇਖੋ ਜੇ ਉਹ ਇਸ ਤਰ੍ਹਾਂ ਦੱਸਣਗੇ ਕਿ ਸੋਰਸ ਤਾਂ ਦੱਸੋ ਨਾ ਕਿ ਤੁਸੀਂ ਗਿਣਤੀ ਦੱਸ ਰਹੇ ਹੋ ਕਿ ਪੰਜਾਬ ਆਂ ਬਾਈ ਪਏ ਨੇ 33 ਜਿਹੜੇ ਹਜੇ ਚੱਲੇ ਨਹੀਂ 18 ਚੱਲ ਗਏ ਤੁਹਾਨੂੰ ਕਿਹਨੇ ਦੱਸਿਆ ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ ਨਾ ਹੀ ਪੰਜਾਬ ਦੀ ਇੰਟੈਲੀਜੈਂਸ ਕੋਲ ਕੋਈ ਖਬਰ ਹੈ ਸਿਰਫ ਤੁਸੀਂ ਇੱਕ دہشت ਫਲਾਉਣ ਵਾਸਤੇ ਗੱਲ ਕੀਤੀ ਹੈ ਜੇ دہشت ਫਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਪੇਟ ਕਰ ਰਹੇ ਹੋ ਤਾਂ ਫਿਰ ਇਹ ਕ੍ਰਾਈਮ ਹੈ ਪ੍ਰੇਮਾ ਜੀ ਤੁਸੀਂ ਇੱਕ ਬਹੁਤ ਗੈਰ ਜ਼ਿੰਮੇਵਾਰانہ ਜਿਹੜਾ ਰੋਲ ਨਿਭਾ ਰਹੇ ਹੋ ਤੇ ਜੋ ਵੀ ਇਸ ਮਾਮਲੇ ਚ ਕਾਰਵਾਈ ਹੋਊਗੀ ਕਾਨੂੰਨ ਅਪਣੀ ਕਰੇਗਾ ਕੋਈ ਪਹੁੰਚੀ ਨਹੀਂ ਹੈਗੇਵਾ ਦਸਮਨ ਤੋਂ ਬਾਅਦ ਵੀ ਨਹੀਂ ਪਹੁੰਚੇ ਤੇ ਰਿਸਤ ਪੀੜਤ ਪਰਿਵਾਰ ਹੈ ਕਹਿੰਦੇ ਸਾਡਾ ਟੈਰਿਸ ਪੀੜਤ ਪਰਿਵਾਰ ਹੈ ਜੀ ਇੱਕ 1987 ਚ ਜੀ ਠੀਕ ਹੈ ਜੀ 38 ਸਾਲ ਹੋ ਗਈ ਹੁਣ ਤਾਂ ਪੰਜਾਬ ਸ਼ਾਂਤੀ ਨਾਲ ਜਿਉਂਦਾ ਹੈ ਤੁਸੀਂ ਤੁਸੀਂ ਇਹ ਗੱਲਾਂ ਨੂੰ ਜਰੂਰ ਰੋਜ਼ ਯਾਦ ਕਰਾਉਣੀ ਹੈ ਤੁਸੀਂ ਸਾਨੂੰ ਦੱਸੋ ਅਸੀਂ ਕਾਰਵਾਈ ਨਾ ਕਰੀਏ ਤਾਂ ਕਿਉਂ ਕਿ ਮੈਂ ਦੱਸਿਆ ਸੀ ਇਹਨਾਂ ਨੂੰ ਪਰ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਕਿਸੇ ਸਮੇਂ ਤੋਂ ਬਾਅਦ ਵੀ ਨਹੀਂ ਪਹੁੰਚੇ ਸਮਾਂ ਹੋਇਆ ਸੀ ਪਹੁੰਚੇ ਨਹੀਂ ਆ ਜਾਣਗੇ ਸਰ ਨਹੀਂ ਦੇਖੋ ਜੇ ਉਹ ਇਸ ਤਰ੍ਹਾਂ ਦੱਸਣਗੇ ਕਿ ਸੋਰਸ ਤਾਂ ਦੱਸੋ ਨਾ ਕਿ ਤੁਸੀਂ ਗਿਣਤੀ ਦੱਸ ਰਹੇ ਹੋ ਕਿ ਪੰਜਾਬ ਹੰਬਾਈ ਪਏ ਨੇ 33 ਜਿਹੜੇ ਹਜੇ ਚੱਲੇ ਨਹੀਂ 18 ਚੱਲ ਗਏ ਤੁਹਾਨੂੰ ਕਿਹਨੇ ਦੱਸਿਆ ਜੇ ਇਹ ਨੈਸ਼ਨਲ ਲੈਵਲ ਤੇ ਇੰਟੈਲੀਜੈਂਸ ਕੋਲ ਖਬਰ ਹੁੰਦੀ ਤਾਂ ਪੰਜਾਬ ਨਾਲ ਸ਼ੇਅਰ ਕਰਦੇ ਹੋ ਨਹੀਂ ਪੰਜਾਬ ਦੀ ਇੰਟੈਲੀਜੈਂਸ ਕੋ ਕੋ ਖਬਰ ਹੈ ਸਿਰਫ ਤੁਸੀਂ ਇੱਕ دہشت ਫਲਾਉਣ ਵਾਸਤੇ ਗੱਲ ਕੀਤੀ ਹੈ ਜੇ دہشت ਫਲਾਉਣ ਵਾਸਤੇ ਗੱਲ ਕੀਤੀ ਹੈ ਜਾਂ ਫਿਰ ਤੁਸੀਂ ਬੰਬਾਂ ਦੇ ਫਟਣ ਦੀ ਪੇਟ ਕਰ ਰਹੇ ਹੋ ਤਾਂ ਫਿਰ ਇਹ ਕਰਾਇਮ ਹੈ ਫਿਰ ਇਹਦਾ ਮਤਲਬ ਤੁਸੀਂ ਇੱਕ ਬਹੁਤ ਗੈਰ ਜ਼ਿੰਮੇਵਾਰਾ ਨਾ ਜਿਹੜਾ ਰੋਲ ਨਿਭਾ ਰਹੇ ਹੋ ਤੇ ਜੋ ਵੀ ਇਸ ਮਾਮਲੇ ਚ ਕਾਰਵਾਈ ਹੋਊਗੀ ਕਾਨੂੰਨ ਆਪਣੀ ਕਰੇਗਾ ਕੋਈ ਪਹੁੰਚੇ ਨਹੀਂ ਹੈਗੇ ਬਾਅਦ ਤੋਂ ਸਬੰਧ ਤੋਂ ਬਾਅਦ ਵੀ ਨਹੀਂ ਪਹੁੰਚੇ ਤੇ ਟੈਰਿਸਟ ਦਾ ਪੀੜਤ ਪਰਿਵਾਰ ਹੈ ਕਹਿੰਦੇ ਸਾਡਾ ਟੈਰਿਸਟ ਪੀੜਤ ਪਰਿਵਾਰ ਹੈਗਾ 1987 ਚ ਜੀ ਠੀਕ ਹੈ ਜੀ 38 ਸਾਲ ਹੋ ਗਈ ਹੁਣ ਤਾਂ ਪੰਜਾਬ ਸ਼ਾਂਤੀ ਨਾਲ ਜਿਉਂਦਾ ਨਾ ਤੁਸੀਂ ਤੁਸੀਂ ਇਹ ਗੱਲਾਂ ਨੂੰ ਜ਼ਰੂਰ ਰੋਜ਼ ਯਾਦ ਕਰਾਉਣੀ ਹੈ ਤੁਸੀਂ ਸਾਨੂੰ ਦੱਸੋ ਅਸੀਂ ਕਾਰਵਾਈ ਨਾ ਕਰੀਏ ਤਾਂ ਕਿਉਂ ਕਿ ਮੈਂ ਦੱਸਿਆ ਸੀ ਇਹਨਾਂ ਨੂੰ ਪਰ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਅੱਜ ਸਮਨ ਤਾਂ ਬਾਹਰ ਵੀ ਨਹੀਂ ਪਹੁੰਚਿਆ ਸਮਨ ਹੋਇਆ ਸੀ ਪਹੁੰਚੇ ਨਹੀਂ ਆ ਜਾਣਗੇ ਕੋਈ